ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਲੱਚ ਫੋਕ ਬਾਰੇ ਕਿ ਜਿਹੜੀ ਆਪਣੀ ਕਲੱਚ ਪਲੇਟ ਆ, ਜਦੋਂ ਆਪਾਂ ਕਲੱਚ ਨੱਪਦੇ ਆ, ਉਹ ਕਿਸ ਤਰ੍ਹਾਂ ਫੰਕਸ਼ਨ ਕਰਦਾ, ਕਲੱਚ ਪਲੇਟ ਕਿਸ ਤਰ੍ਹਾਂ ਫ੍ਰੀ ਹੁੰਦੀ ਆ ਤੇ ਕਿਸ ਤਰ੍ਹਾਂ ਗੇਅਰ ਪੈਂਦੇ ਆ। ਆਪਾਂ ਉਸ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜਰੂਰ ਕਰਨਾ ਤੇ ਜਿਹੜੇ ਨਵੇਂ ਮੇਰੇ ਦੋਸਤ ਆ, ਉਹ ਪੇਜ ਨੂੰ ਫੋਲੋ ਜਰੂਰ ਕਰਿਓ। Thank you.
ਹਾਂਜੀ ਦੋਸਤੋ, ਤੁਸੀਂ ਵੀਡੀਓ 'ਚ ਦੇਖ ਰਹੇ ਹੋ ਸਾਹਮਣੇ ਤੁਹਾਡੇ ਕਲੱਚ ਫੋਕ, ਕਲੱਚ ਬੈਰਿੰਗ ਤੁਸੀਂ ਦੇਖ ਰਹੇ ਹੋ। ਜਿਹੜਾ ਇਹ ਵਾਲਾ ਇਹ ਕਲੱਚ ਬੈਰਿੰਗ ਆ, ਜਿਹੜਾ ਇਹ ਵਾਲਾ ਇਹ ਕਲੱਚ ਫੋਕ ਆ। ਇਹ ਇਸ ਤਰ੍ਹਾਂ ਕੰਮ ਕਰਦੀ ਆ ਦੋਸਤੋ। ਨਾਰਮਲ ਇਹ ਜਦੋਂ ਕਲੱਚ ਪਲੇਟ ਜਾਂ ਪ੍ਰੈਸ਼ਰ ਪਲੇਟ ਦੇ ਵਿੱਚ ਫਿੱਟ ਹੁੰਦੀ ਆ, ਤਾਂ ਇਹਦੀ ਪੋਜੀਸ਼ਨ ਇਸ ਤਰ੍ਹਾਂ ਉੱਪਰ ਹੁੰਦੀ ਆ। ਉਹ ਜਿਹੜਾ ਕਲੱਚ ਪੰਪ ਆ, ਬਿਲਕੁਲ ਇਹਦੇ ਇੱਧਰ ਫਿੱਟ ਹੁੰਦਾ ਨੀਚੇ। ਜੋ ਕਲੱਚ ਆਪਾਂ ਪ੍ਰੈਸ ਕਰਦੇ ਹਾਂ, ਤਾਂ ਪ੍ਰੈਸ ਦੀ ਵਜ੍ਹਾ ਨਾਲ ਉਹ ਜਿਹੜਾ ਕਲੱਚ ਆ, ਇਹਨੂੰ ਅੰਦਰ ਨੂੰ ਧੱਕਦਾ, ਇਹ ਉੱਪਰ ਆਉਂਦਾ ਅਤੇ ਉੱਪਰ ਆਉਣ ਦੀ ਵਜ੍ਹਾ ਨਾਲ ਜਿਹੜਾ ਇਹ ਆ, ਇਹ ਬੈਰਿੰਗ ਪਿੱਛੇ ਨੂੰ ਜਾਂਦਾ। ਪਰ ਪਿੱਛੇ ਨੂੰ ਜਾਣ ਦੀ ਵਜ੍ਹਾ ਨਾਲ ਉਹ ਜਿਹੜਾ ਉਹ ਕਲੱਚ ਬੈਰਿੰਗ ਆ, ਉਹ ਇੱਥੇ ਫਿੱਟ ਹੁੰਦਾ ਇਹਦੇ ਬੈਕ ਸਾਈਡ। ਉਹ ਬੈਕ ਸਾਈਡ ਜਦੋਂ ਆਪਾਂ ਕਲੱਚ ਨੱਪਦੇ ਹਾਂ, ਤਾਂ ਉਹਨੂੰ ਪਿੱਛੇ ਨੂੰ ਧੱਕਦਾ, ਜਿਹੜੇ ਆਹ ਪਲੇਟਾਂ ਇਹਨਾਂ ਨੂੰ ਪਿੱਛੇ ਨੂੰ ਧੱਕਦਾ, ਅੰਦਰ ਪ੍ਰੈਸ ਕਰਦਾ, ਜਿਹਦੀ ਵਜ੍ਹਾ ਨਾਲ ਜਿਹੜੀ ਆਪਣੀ ਆਹ ਕਲੱਚ ਪਲੇਟ ਆ, ਇਸ ਤਰ੍ਹਾਂ ਇਸ ਤਰ੍ਹਾਂ ਉੱਪਰ ਫਿੱਟ ਹੁੰਦੀ ਆ ਅਤੇ ਫ੍ਰੀ ਹੋ ਜਾਂਦੀ ਆ। ਫ੍ਰੀ ਹੋਣ ਦੀ ਵਜ੍ਹਾ ਨਾਲ ਇਹ ਇਸ ਤਰ੍ਹਾਂ ਘੁੰਮਦੀ ਆ ਅਤੇ ਜਿਹਦੀ ਵਜ੍ਹਾ ਨਾਲ ਆਪਾਂ ਗੇਅਰ ਪਾ ਸਕਦੇ ਹਾਂ ਅਤੇ ਗੱਡੀ ਨਿਊਟਰਲ ਹੋ ਜਾਂਦੀ ਆ। ਜਦੋਂ ਆਪਾਂ ਕਲੱਚ ਛੱਡਦੇ ਹਾਂ, ਤਾਂ ਜਿਹੜੇ ਉਹਦੇ ਪਲੇਟਾਂ ਨੇ, ਉਹ ਜਿਹੜੀਆਂ ਇਹ ਪ੍ਰੈਸ ਪਲੇਟ ਦੀਆਂ ਜਿਹੜੀਆਂ ਪੱਤੀਆਂ ਤੁਸੀਂ ਦੇਖੀਆਂ ਸੀਗੀਆਂ, ਉਹ ਦੁਬਾਰਾ ਆਪਣੀ ਪੋਜੀਸ਼ਨ 'ਤੇ ਆ ਜਾਂਦੀਆਂ ਨੇ ਅਤੇ ਅੰਦਰ ਨੂੰ ਇਹਨੂੰ ਕਲੱਚ ਪਲੇਟ ਨੂੰ ਪ੍ਰੈਸ ਕਰਦੇ ਆ ਇਹਦੇ ਨਾਲ ਫਲਾਈ ਵੀਲ ਦੇ। ਉਹ ਫਲਾਈ ਵੀਲ ਅਤੇ ਪ੍ਰੈਸ ਪਲੇਟ ਦੇ ਵਿਚਾਲੇ ਇਹ ਬਿਲਕੁਲ ਪ੍ਰੈਸ ਹੋ ਜਾਂਦੀ ਆ, ਜਿਹਦੀ ਵਜ੍ਹਾ ਨਾਲ ਗੱਡੀ ਮੂਵ ਕਰਦੀ ਆ। ਅਤੇ ਜਦੋਂ ਵੀ ਆਪਾਂ ਕਲੱਚ ਨੱਪਦੇ ਹਾਂ, ਜਿਹੜੀਆਂ ਪ੍ਰੈਸ ਪਲੇਟ ਦੀਆਂ ਉਹ ਪੱਤੀਆਂ ਉਹ ਪਿੱਛੇ ਚਲੀਆਂ ਜਾਂਦੀਆਂ ਨੇ ਅਤੇ ਜਿਹੜੀ ਆ ਕਲੱਚ ਪਲੇਟ ਆਪਣੀ ਫ੍ਰੀ ਹੋ ਜਾਂਦੀ ਆ, ਜਿਹਦੀ ਵਜ੍ਹਾ ਨਾਲ ਆਪਾਂ ਗੇਅਰ ਪਾਉਂਦੇ ਹਾਂ। ਜਿਹੜੀ ਨੋਰਮਲ ਪੋਜੀਸ਼ਨ ਹੁੰਦੀ ਆ ਫੋਕ ਦੀ, ਉਹ ਇੱਥੇ ਹੁੰਦੀ ਆ। ਜਦੋਂ ਆਪਾਂ ਕਲੱਚ ਨੱਪਦੇ ਹਾਂ, ਕਲੱਚ ਕਲੱਚ ਜਿਹੜਾ ਕਲੱਚ ਪੰਪ ਆ, ਇਹਨੂੰ ਪਿੱਛੇ ਨੂੰ ਪ੍ਰੈਸ ਕਰਦਾ, ਜਿਹਦੀ ਵਜ੍ਹਾ ਨਾਲ ਜਿਹੜੀ ਪ੍ਰੈਸ ਪਲੇਟ ਆ ਉਹ ਫ੍ਰੀ ਹੋ ਜਾਂਦੀ ਆ, ਕਲੱਚ ਪਲੇਟ ਫ੍ਰੀ ਹੋ ਜਾਂਦੀ ਆ, ਗੱਡੀ ਨਿਊਟਰਲ ਹੋ ਜਾਂਦੀ ਆ ਅਤੇ ਫਿਰ ਗੇਅਰ ਪੈਂਦਾ, ਕਿਉਂਕਿ ਗੱਡੀ ਨਿਊਟਰਲ ਤੋਂ ਬਿਨਾਂ ਗੇਅਰ ਆਪਾਂ ਚੇਂਜ ਨਹੀਂ ਕਰ ਸਕਦੇ। ਉਹ ਜਿਹੜੇ ਇਹ ਫੋਕ ਰੋਡ ਦੇ ਵਿੱਚ ਦੋ ਤਿੰਨ ਪਾਰਟ ਬਹੁਤ ਮਹੱਤਵਪੂਰਨ ਹੁੰਦੇ ਆ। ਇੱਕ ਤਾਂ ਜਿਹੜੀ ਇਹਦੀ ਸ਼ਾਫਟ, ਇਹ ਪ੍ਰੋਪਰ ਤਰੀਕੇ ਨਾਲ ਕੰਮ ਕਰਨੀ ਚਾਹੀਦੀ ਹੈ, ਜੈਮ ਨਹੀਂ ਹੋ ਜਾਂਦੀ, ਜਿਹਦੇ ਨਾਲ ਇਸ ਤਰ੍ਹਾਂ ਇਹ ਮੂਵ ਹੁੰਦਾ ਆਸਾਨੀ ਤਰੀਕੇ ਨਾਲ। ਔਰ ਦੂਸਰੇ ਇਹਦੇ ਹੁੰਦੇ ਆ ਫੋਕ ਰੋਲਰ। ਆ ਤੁਸੀਂ ਦੇਖ ਰਹੇ ਹੋ ਨੀਚੇ ਜਿਹੜੇ ਆਹ ਵਾਲੇ ਆ, ਇਹ ਰੋਲਰ, ਇਹ ਵੀ ਘੁੰਮਦੇ ਆ, ਇਹ ਵੀ ਪ੍ਰੋਪਰ ਤਰੀਕੇ ਨਾਲ ਫੰਕਸ਼ਨ ਕਰਨੇ ਚਾਹੀਦੇ ਆ।
ਕਈ ਵਾਰ ਜਦੋਂ ਵੀ ਇਹ ਆ ਜਿਹੜੀ ਰੋਡ ਆ ਫੋਕ ਦੇ ਵਿੱਚ ਇਹ ਜੈਮ ਹੋ ਜਾਂਦੀ ਆ, ਤਾਂ ਵੀ ਇਹ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ। ਜਾਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਕਲੱਚ ਬਹੁਤ ਟਾਈਟ ਆ ਜਾਂ ਹੈਵੀ ਆ, ਉਹ ਇਸ ਦੀ ਵਜ੍ਹਾ ਨਾਲ ਵੀ ਹੋ ਸਕਦਾ, ਕਿਉਂਕਿ ਜਦੋਂ ਆਪਾਂ ਨੱਪਾਂਗੇ ਕਲੱਚ ਪੰਪ ਆ ਜਿਹੜਾ ਪੂਰਾ ਇਹਨੂੰ ਪ੍ਰੈਸ ਨਹੀਂ ਕਰ ਪਾਉਂਦਾ ਅਤੇ ਜ਼ੋਰ ਲੱਗਦਾ, ਇਹ ਜਾਮ ਹੋ ਜਾਂਦਾ, ਉਹ ਵੀ ਇਹਦੀ ਵਜ੍ਹਾ ਹੋ ਸਕਦੀ ਆ। ਔਰ ਜਿਹੜਾ ਉੱਪਰ ਵਾਲਾ ਇਹਦਾ ਬੈਰਿੰਗ ਆ, ਜੋ ਹਮੇਸ਼ਾ ਗੱਡੀ ਤੋਂ ਸਟਾਰਟ ਦੇ ਹੋਣ ਤੱਕ, ਐਂਡ ਤੱਕ, ਗੱਡੀ ਗੇਅਰ ਪਾਉਣ ਤੱਕ ਇਹ ਘੁੰਮਦਾ ਰਹਿੰਦਾ। ਓਕੇ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਅਤੇ ਪੇਜ ਨੂੰ ਫੋਲੋ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.